ਪੰਜਾਬ ਦੀਆਂ ਮੌਜੂਦਾ ਹਾਲਾਤ, ਕੀ ਇਹ ਕੁਦਰਤੀ ਆਫਤ ਹੈ ਜਾਂ ਸਰਕਾਰ ਦੀ ਨਾਕਾਮੀ? ਗੱਲ ਕਰਾਂਗੇ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਫਲੱਡ ਨੇ ਪੰਜਾਬ ਦੇ ਕੀ ਹਾਲਾਤ ਕਰ ਦਿੱਤੇ, ਜਿਨ੍ਹਾਂ ਦਾ ਸਭ ਕੁਝ ਪਾਣੀ ਵਿੱਚ ਰੁੜ ਗਿਆ, ਜਿਨ੍ਹਾਂ ਕੋਲ ਪੀਣ ਲਈ ਪਾਣੀ ਲਈ ਤੇ ਖਾਣ ਲਈ ਰੋਟੀ ਨਹੀਂ, ਉਹਨਾਂ ਦੀ ਕੌਣ ਮਦਦ ਕਰ ਰਿਹਾ, ਇਹ ਸਭ ਜਾਣਦੇ ਹੀ ਹਾਂ। ਇਸ ਔਖੇ ਟਾਈਮ ਦੇ ਵਿੱਚ ਪੰਜਾਬੀ ਹੀ ਪੰਜਾਬੀ ਨਾਲ ਖੜਾ ਹੈ ਤੇ ਆਪਣੇ ਖੁਦ ਦੇ ਦਮ ਦੇ ਉੱਤੇ ਲੋਕਾਂ ਦੀ ਸੇਵਾ ਕਰ ਰਹੇ ਨੇ। ਸਵਾਲ ਇਹ ਖੜਾ ਉੱਠਦਾ ਹੈ ਕਿ ਪੰਜਾਬ ਸਰਕਾਰ ਨੇ ਫਲੱਡ ਏਰੀਆ ਦੇ ਵਿੱਚ ਜਾ ਕੇ ਕੀ ਲੋਕਾਂ ਦੀ ਮਦਦ ਨਹੀਂ ਕੀਤੀ? ਕੀ ਲੋਕਾਂ ਨੂੰ ਰਾਸ਼ਨ ਨਹੀਂ ਦਿੱਤਾ? ਇਤਿਹਾਸ ਦੇ ਵਿੱਚ ਪਹਿਲੀ ਵਾਰ ਇਦਾਂ ਹੋਇਆ ਕਿ ਕਿਸੇ ਸਰਕਾਰ ਨੇ ਆਪਣੇ ਲੋਕਾਂ ਦੀ ਮਦਦ ਕੀਤੀ ਤੇ ਉਸ ਦੇ ਮਦਦ ਕਰਨ ਦੇ ਤਰੀਕੇ ਤੋਂ ਲੋਕੀ ਇੰਨੇ ਜ਼ਿਆਦਾ ਨਿਰਾਸ਼ ਹੋ ਗਏ ਕਿ ਲੋਕੀ ਉਸ ਨੂੰ ਗਾਲਾਂ ਕੱਢ ਰਹੇ ਨੇ ਕਿ ਸਾਨੂੰ ਨਹੀਂ ਚਾਹੀਦੀ ਇਦਾਂ ਦੀ ਮਦਦ, ਕਿਉਂਕਿ ਇਹ ਮਦਦ ਘੱਟ ਤੇ ਸ਼ੋਸ਼ੇਬਾਜ਼ੀ ਜ਼ਿਆਦਾ ਲੱਗ ਰਹੀ ਹੈ। ਉਹ ਕਿਵੇਂ, ਉਹ ਵੀ ਸੁਣ ਲਓ। ਲੋਕਾਂ ਦੀ ਮਦਦ ਲਈ ਸੀਐਮ ਮਾਨ ਨੇ ਇਹ ਅਨਾਉਂਸਮੈਂਟ ਕੀਤੀ ਕਿ ਜੋ ਮੇਰਾ ਹੈਲੀਕਾਪਟਰ ਆ, ਉਸ ਦੇ ਨਾਲ ਮੈਂ ਲੋਕਾਂ ਦੇ ਘਰੇ ਰਾਸ਼ਨ ਪਹੁੰਚਾਊਂਗਾ।
ਜਾਓ ਦੀ ਛੱਤ, ਮੈਂ ਤਾਂ ਹੈਲੀਕਾਪਟਰ ਤੇ ਆਇਆ ਆਪਦਾ।
ਹਾਂਜੀ ਹਾਂਜੀ, ਬ- ਬੜਾ ਵਧੀਆ ਲੱਗਾ ਸੀ।
ਮੈਂ ਤਾਂ ਮੈਂ ਆ ਗੱਡੀ ਤੇ
ਹਾਂ, ਬਹੁਤ ਵੀਡੀਓ।
ਮੈਂ ਤਾਂ ਕੱਲ ਹੈਲੀਕਾਪਟਰ।
ਪਰ ਮਾਨ ਸਾਹਿਬ ਦਾ ਇਹ ਮਦਦ ਕਰਨ ਦਾ ਤਰੀਕਾ ਲੋਕਾਂ ਲਈ ਇੱਕ ਨਵੀਂ ਵਿਪਤਾ ਬਣ ਗਿਆ, ਕਿਉਂਕਿ ਲੋਕਾਂ ਦੇ ਘਰੇ ਪਾਣੀ ਆਇਆ ਹੋਇਆ ਸੀਗਾ ਤੇ ਲੋਕੀ ਛੱਤਾਂ ਉੱਤੇ ਆਪਣਾ ਜ਼ਰੂਰੀ ਸਮਾਨ ਲੈ ਕੇ ਤਰਪਾਲਾਂ ਨਾਲ ਛੱਤ ਕਰਕੇ, ਇੱਕ ਟੈਂਪਰੇਰੀ ਛੱਤ ਕਰਕੇ ਬੈਠੇ ਸੀਗੇ ਤੇ ਜਦੋਂ ਹੈਲੀਕਾਪਟਰ ਆਉਂਦਾ ਤਾਂ ਉਹਨਾਂ ਦਾ ਉਹ ਸਾਰਾ ਇੱਕ ਦੇਸੀ ਜੁਗਾੜ, ਜਿਸ ਤੋਂ ਬਚਾਅ ਲਈ, ਮੀਂਹ ਤੋਂ ਬਚਾਅ ਲਈ ਬੈਠੇ ਸੀ, ਉਹ ਸਾਰਾ ਤਹਿਸ ਨਹਿਸ ਕਰ ਦਿੰਦਾ, ਜਿਸ ਦੇ ਵਿੱਚ ਲੋਕੀ, ਤੁਸੀਂ ਵੀਡੀਓ ਵਿੱਚ ਖੁਦ ਸੁਣ ਸਕਦੇ ਹੋ ਕਿ ਕਿਵੇਂ ਗਾਲਾਂ ਕੱਢ ਕੇ ਕਹਿ ਰਹੇ ਨੇ ਕਿ ਇੱਥੋਂ ਚਲੇ ਜਾ, ਸਾਡੇ ਲਈ ਇਹ ਵਿਪਤਾ ਖੜੀ ਹੋ ਰਹੀ ਹੈ। ਤੇ ਦੂਜੇ ਪਾਸੇ ਇਸ ਹੈਲੀਕਾਪਟਰ ਨਾਲ ਜਿਹੜੇ ਜਿਹੜੇ ਏਰੀਆ ਦੇ ਵਿੱਚ ਰਾਸ਼ਨ ਸੁੱਟਿਆ ਗਿਆ, ਉੱਥੋਂ ਦੇ ਵੀ ਕੁਝ ਵੀਡੀਓ ਸਾਹਮਣੇ ਆ ਰਹੀਆਂ ਨੇ ਤੇ ਉਹ ਲੋਕੀ ਕੀ ਕਹਿ ਰਹੇ ਨੇ, ਉਹ ਵੀ ਤੁਸੀਂ ਆਪ ਸੁਣ ਲਓ।
सीएम साहब ने हमारी छत पे ना कुछ पैकेट फेंके हैं। ये देखिए बिस्किट, ये देखिए ये जो चने फेंके हैं ना, इनका हालात देखो।
ਬਿਸਕਿਟ, ਚਨੇ, ਪਾਣੀ।
ये फ्रूटी फेंकी है, इसका हालात देखो और ये पानी की बोतल नीचे फेंकते ही फट गई।
ਉਹ ਤੇ ਐਵੇਂ ਖਾਲੀ ਜਹਾਜ਼ ਤੁਹਾਨੂੰ ਦੱਸਿਆ ਨਹੀਂ ਕਿ ਦੋ ਦੋ ਲਿਫਾਫੇ ਸੁੱਟ ਕੇ ਉਹ ਵੀ ਪਾਣੀ 'ਚ ਡਿੱਗ ਗਏ, ਉਹ ਕਿਸੇ ਦੇ ਪੱਲੇ ਨਹੀਂ ਪਏ ਜੀ। ਸਾਡੇ ਪਿੰਡ ਆਇਆ ਸੀ ਜੀ, ਇੱਕ ਲਿਫਾਫਾ ਸੀ, ਉਹਦੇ ਵਿੱਚ ਦਸ ਮਿਰਚਾਂ ਸੀ, ਲਾਲ ਮਿਰਚਾਂ, ਇੱਕ ਕਿਲੋ ਖੰਡ ਸੀ।
ਠੀਕ ਹੈ।
ਤੇ ਬਾਕੀ ਤੋਂ ਥੋ- ਇੱਕ ਇੱਕ ਫਾੜੀ ਅਚਾਰ ਦੀ ਸੀ ਮਾੜੀ ਜੀ।
ਠੀਕ ਹੈ।
ਤੇ ਇੱਕ ਨਿੱਕਾ ਜਿਹਾ ਬਿਸਕੁਟ ਦਾ ਪੈਕਟ ਸੀ ਤੇ ਉਹ ਵੀ ਪਾਣੀ 'ਚ ਸੁੱਟ ਕੇ ਗਿਆ ਜੀ। ਚਾਰ ਲਿਫਾਫੇ, ਜਿੱਥੋਂ ਕਿ ਸਾਡੇ ਪਿੰਡ ਦੀ ਆਬਾਦੀ ਜਿਹੜੀ ਹੈ ਪੈਂਤੀ ਸੌ ਆ।
ਪੈਂਤੀ ਸੌ।
ਪੈਂਤੀ ਸੌ ਆ ਜੀ, ਤੇ ਚਾਰ ਪੈਕਟ ਸਾਰੇ ਸੁੱਟ ਕੇ ਗਿਆ ਜੀ, ਕਿਲੋ ਕਿਲੋ, ਦੋ ਦੋ ਕਿਲੋ ਦੇ, ਤੇ ਉਹ ਉਹ ਵੀ ਫਾਟ ਅਹ, ਖ- ਖਰਾਬ ਹੋ ਗਏ ਜੀ।
ਮੰਤਰੀ ਦੇ ਗਿਆ?
ਕੱਖ ਵੀ ਨਹੀਂ ਦੇ ਕੇ ਗਏ, ਦੋ ਘਰਾਂ ਚ ਦੋ।
ਕੁਛ ਨਹੀਂ ਦੇ ਕੇ ਗਿਆ, ਘੁੰਮ ਕੇ ਚਲ ਗਿਆ।
ਦੇ ਕੇ ਗਿਆ।
ਹਾਂ, ਕੁਛ ਕੁਛ ਨਹੀਂ।
ਦੋ ਘਰਾਂ ਵਿੱਚ ਦਿੱਤਾ ਹੈ ਜਹਾਜ਼ ਨੇ ਸਮਾਨ ਤੇ ਦੋ ਘਰਾਂ ਚ, ਕਰਨੌਲੀਆਂ ਚ ਤੇ ਦੋ ਘਰਾਂ ਚ।
ਸਵਾਲ ਇੱਥੇ ਇਹ ਖੜਾ ਹੁੰਦਾ ਕਿ ਇਹ ਮਦਦ ਹੈਲੀਕਾਪਟਰ ਨਾਲ ਹੀ ਕੀਤੀ ਜਾ ਸਕਦੀ ਸੀ? ਮਤਲਬ ਹੈਲੀਕਾਪਟਰ ਤੋਂ ਬਿਨਾਂ ਇਹ ਮਦਦ ਨਹੀਂ ਸੀ ਕੀਤੀ ਜਾ ਸਕਦੀ? ਕੋਈ ਹੋਰ ਤਰੀਕਾ ਨਹੀਂ ਸੀਗਾ ਇਹ ਮਦਦ ਕਰਨ ਦਾ? ਕਿਉਂਕਿ ਰਿਪੋਰਟਸ ਦੀ ਮੰਨੀਏ ਤਾਂ ਇਸ ਹੈਲੀਕਾਪਟਰ ਯਾਨੀ ਕਿ ਬੈਲ ਚਾਰ ਸੌ ਉਨੱਤਰ ਨੂੰ ਚਲਾਉਣ ਲਈ ਇੱਕ ਘੰਟੇ ਦੇ ਵਿੱਚ ਤਿੰਨ ਤੋਂ ਸਾਢੇ ਚਾਰ ਲੱਖ ਰੁਪਏ ਦਾ ਖਰਚਾ ਆਉਂਦਾ। ਤੁਸੀਂ ਅਗਰ ਅੰਦਾਜ਼ਾ ਲਗਾਓਗੇ ਕਿ ਜੇਕਰ ਇਹ ਹੈਲੀਕਾਪਟਰ ਦਸ ਘੰਟੇ ਵੀ ਚੱਲਦਾ ਤਾਂ ਤੀਹ ਤੋਂ ਪੰਤਾਲੀ ਲੱਖ ਰੁਪਇਆ ਇਸ ਦਾ ਖਰਚ ਹੁੰਦਾ। ਅਗਰ ਤੁਸੀਂ ਤੀਹ ਤੋਂ ਚਾਲੀ ਲੱਖ ਰੁਪਇਆ ਜਹਾਜ਼ ਦੇ ਵਿੱਚ ਲਗਾਉਂਦੇ ਹੋ ਤਾਂ ਕੀ ਇਹ ਬੈਟਰ ਆਪਸ਼ਨ ਨਹੀਂ ਸੀਗਾ ਕਿ ਤੁਸੀਂ ਬੋਟਸ ਰਾਹੀਂ, ਕਿਸ਼ਤੀਆਂ ਰਾਹੀਂ ਤੀਹ ਤੋਂ ਚਾਲੀ ਲੱਖ ਰੁਪਏ ਦਾ ਇੰਨੇ ਦਾ ਸਮਾਨ ਤੁਸੀਂ ਪਿੰਡਾਂ ਵਿੱਚ ਭੇਜਦੇ? ਹੋ ਸਕਦਾ ਹੈਲੀਕਾਪਟਰ ਨਾਲ ਜਿੱਥੇ ਤੁਹਾਡੇ ਤਿੰਨ ਤੋਂ ਚਾਰ ਘਰਾਂ ਨੂੰ ਤੁਸੀਂ ਇੱਕ ਰਾਸ਼ਨ ਦੇ ਰਹੇ ਹੋ, ਉੱਥੇ ਤੁਸੀਂ ਓਨੇ ਖਰਚ ਦੇ ਨਾਲ ਪੂਰੇ ਪਿੰਡ ਨੂੰ ਰਾਸ਼ਨ ਦੇ ਸਕਦੇ ਹੋ। ਤੇ ਦੂਜੇ ਪਾਸੇ ਗੱਲ ਕਰੀਏ ਫਲੱਡ ਦੇ ਵਿੱਚ ਸਰਕਾਰ ਦੀ ਨਾਕਾਮੀ ਬਾਰੇ, ਤਾਂ ਜਦੋਂ ਸਰਕਾਰ ਨਵੀਂ ਨਵੀਂ ਬਣੀ ਸੀ ਤਾਂ ਉਸਦੇ ਕੁਝ ਮਹੀਨਿਆਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਲੱਡ ਆਇਆ ਸੀਗਾ, ਤਾਂ ਮਾਨ ਸਾਹਿਬ ਨੇ ਸਾਰੇ ਦਾ ਸਾਰਾ ਇਲਜ਼ਾਮ ਪਿਛਲੀ ਸਰਕਾਰਾਂ ਤੇ ਪਾਤਾ ਸੀਗਾ ਕਿ ਉਹਨਾਂ ਨੇ ਡਰੇਨੇਜ ਸਿਸਟਮ ਦੇ ਉੱਤੇ ਸਫਾਈ ਨਹੀਂ ਸੀ ਕੀਤੀ ਉਹਨਾਂ ਦੀ ਚੰਗੀ ਤਰ੍ਹਾਂ, ਕਿ ਪਾਣੀ ਨੂੰ ਚੰਗੀ ਤਰ੍ਹਾਂ ਰਸਤਾ ਮਿਲ ਸਕੇ। ਜੋ ਡਰੇਨੇਜ ਸਿਸਟਮ ਆ ਉਹ ਪੂਰੀ ਤਰ੍ਹਾਂ ਜਾਮ ਕੀਤਾ ਹੋਇਆ ਸੀਗਾ, ਉਸ ਦੀ ਸਫਾਈ ਨਾ ਹੋਣ ਕਰਕੇ ਇਹ ਸਾਰਾ ਫਲੱਡ ਆਇਆ। ਤੇ ਕੁਝ ਲੋਕਾਂ ਦਾ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਐਕਸਪਰਟਸ ਵੱਲੋਂ ਮਈ ਮਹੀਨੇ ਦੇ ਵਿੱਚ ਇਹ ਚੇਤਾਵਨੀ ਮਾਨ ਸਰਕਾਰ ਨੂੰ ਪਹਿਲਾਂ ਹੀ ਦੇ ਦਿੱਤੀ ਗਈ ਸੀਗੀ ਕਿ ਇਸ ਵਾਰ ਮੀਂਹ ਬਹੁਤ ਆਉਣ ਵਾਲਾ ਤੇ ਇਸ ਦਾ ਜਿਸ ਨਾਲ ਪਾਣੀ ਦਾ ਸਤਰ ਬਹੁਤ ਜ਼ਿਆਦਾ ਵਧੂਗਾ ਤੇ ਜੋ ਤਬਾਹੀ ਹੋਣ ਵਾਲੀ ਆ, ਉਸ ਦੀ ਪਹਿਲਾਂ ਹੀ ਵਾਰਨਿੰਗ ਦੇ ਦਿੱਤੀ ਗਈ ਸੀ। ਜਦੋਂ ਅਜਿਹੀਆਂ ਚੀਜ਼ਾਂ ਮੌਸਮ ਵਿਭਾਗ ਜਾਂ ਐਕਸਪਰਟਸ ਵੱਲੋਂ ਤੁਹਾਨੂੰ ਪਹਿਲਾਂ ਹੀ ਵਾਰਨਿੰਗ ਦੇ ਰੂਪ ਦੇ ਵਿੱਚ ਦੱਸ ਦਿੱਤੀਆਂ ਜਾਂਦੀਆਂ ਨੇ, ਤਾਂ ਤੁਸੀਂ ਕਿਉਂ ਨਹੀਂ ਨੰਗਲ ਡੈਮ ਦੇ ਪਾਣੀ ਨੂੰ ਥੋੜ੍ਹੀ ਹੌਲੀ ਹੌਲੀ ਕਰਕੇ ਦੋ ਤਿੰਨ ਮਹੀਨਿਆਂ ਦੇ ਵਿੱਚ ਕੱਢਿਆ ਗਿਆ? ਕਿਉਂ ਉਸ ਨੂੰ ਇੱਕ ਵਾਰ ਪੂਰਾ ਭਰਨ ਤੱਕ ਵੇਟ ਕੀਤਾ ਗਿਆ? ਕਿਉਂ ਨਹੀਂ ਤੁਸੀਂ ਇਸ ਚੀਜ਼ ਦੇ ਵਿੱਚ ਪਹਿਲ ਕੀਤੀ? ਇਦਾਂ ਦੇ ਇਲਜ਼ਾਮ ਲੋਕ ਲਗਾ ਰਹੇ ਨੇ ਮਾਨ ਸਰਕਾਰ ਦੇ ਉੱਤੇ। ਜਦੋਂ ਪਹਿਲਾਂ ਫਲੱਡ ਆਉਂਦੇ ਸੀਗੇ, ਜਦੋਂ ਮਾਨ ਦੀ ਸਰਕਾਰ ਨਹੀਂ ਸੀ ਹੁੰਦੀ, ਤਾਂ ਉਸ ਵੇਲੇ ਭਗਵੰਤ ਮਾਨ ਨੇ ਸਰਕਾਰ ਨੂੰ ਕੀ ਕਿਹਾ ਸੀਗਾ ਫਲੱਡਸ ਨੂੰ ਲੈ ਕੇ ਤੇ ਪੰਜਾਬ ਦੇ ਨੁਕਸਾਨ ਨੂੰ ਲੈ ਕੇ, ਉਹਦੀ ਵੀ ਕਲਿੱਪ ਹੁਣ ਦੁਬਾਰਾ ਤੋਂ ਫਿਰ ਤੋਂ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਗਵੰਤ ਮਾਨ ਕੀ ਕਹਿ ਰਹੇ ਨੇ ਉਹ ਵੀ ਤੁਸੀਂ ਇੱਕ ਵਾਰ ਧਿਆਨ ਨਾਲ ਸੁਣ ਲਓ।
ਵੀ ਮੈਂ ਹੁਣ ਇਹਦੇ ਬਾਰੇ ਵੀ ਮੈਂ ਪੁੱਛਣਾ ਪਿਆ ਸਰਕਾਰ ਨੂੰ ਕਿ ਤੁਸੀਂ ਛੇ ਮਹੀਨੇ ਜਦੋਂ ਤੁਹਾਨੂੰ ਪਹਿਲਾਂ ਪੱਕਾ ਹੀ ਪਤਾ ਹੁੰਦਾ ਵੀ ਆਉਣਾ ਹੀ ਆਉਣਾ ਇਹਨੇ, ਤੁਸੀਂ ਸਫਾਈ ਕਿਉਂ ਨਹੀਂ ਕਰਦੇ ਪਹਿਲਾਂ ਇਹਦੀ? ਬਾਅਦ ਚੱਕ ਕੇ ਤੁਸੀਂ ਜੇਸੀਬੀਆਂ ਲਿਆਉਂਦੇ ਮੌਕੇ ਤੇ, ਫਿਰ ਮੋਟਰਾਂ ਚਲਾਉਣ ਲੱਗ ਜਾਂਦੇ ਹੋ, ਫਿਰ ਕਹਿੰਦੇ ਹੋ ਉਹ ਫ- ਫਲਾਨੇ ਨ- ਜਿਹੜਾ ਬੰਨ ਹੈ ਜੀ ਉਹਤੇ ਉਹਤੇ ਲੋਕ ਬੈਠੇ ਨੇ, ਉਹ ਸਾਨੂੰ ਫੱਟਾ ਨਹੀਂ ਅ, ਬੰਦ ਨਹੀਂ ਕਰਨ ਦਿੰਦੇ। ਤੁਸੀਂ ਇਦਾਂ ਦੇ ਹਾਲਾਤ ਪੈਦਾ ਕਿਉਂ ਹੋਣ ਦਿੰਦੇ ਹੋ?
ਬਾਕੀ ਪੰਜਾਬ ਦੇ ਲੋਕਾਂ ਲਈ ਭਗਵੰਤ ਮਾਨ ਦੀ ਸਰਕਾਰ ਤੇ ਸੈਂਟਰ ਸਰਕਾਰ ਕੀ ਕੀ ਕਦਮ ਚੁੱਕਦੀ ਆ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਫਿਲਹਾਲ ਇੰਨੇ ਲਈ ਜੁੜੇ ਰਹੋ ਤੇ ਇੱਕ ਦੂਜੇ ਦੀ ਮਦਦ ਕਰਦੇ ਰਹੋ। ਮੈਨੂੰ ਯਾਨੀ ਮਲਕੀਤ ਸਿੰਘ ਨੂੰ ਦਿਓ ਇਜਾਜ਼ਤ।